ਸਕਦਾ। ਮਨ ਨੂੰ ਇਸ ਢੰਗ ਨਾਲ ਸਮਝਾ ਲਈਏ, ਮਨਾ, ਜੋ ਪਰਮਾਤਮਾ ਕਰਦਾ ਤੂੰ ਉਹਦੇ ਨਾਲ ਸਹਿਮਤ ਹੋਣਾ ਸ਼ੁਰੂ ਹੋ ਜਾ, ਤੇਰੀ ਮਰਜ਼ੀ ਨਹੀਂ ਚੱਲਣੀ। ਫਿਰ ਬੇਨਤੀ, ਉਸ ਮਰਜ਼ੀ ਲਈ ਮਨਾਉਣ ਲਈ ਪਹਿਲਾ ਤਰੀਕਾ ਸੀ, ਸ਼ਬਦ ਵਰਤਿਆ ਸੀ ਸਬਰ। ਇਹਦੇ ਅਰਥ ਆਪਾਂ ਕੀਤੇ ਸਨ ਕਿ ਜੋ ਪਰਮਾਤਮਾ ਵੱਲੋਂ ਵਾਪਰੇ, ਉਹ ਦੁੱਖ ਹੋਵੇ, ਉਹ ਤਕਲੀਫ ਹੋਵੇ, ਉਹ ਕੋਈ ਘਾਟਾ ਹੋਵੇ, ਉਹ ਭਾਵੇਂ ਕੋਈ ਅਪਮਾਨ ਹੋਵੇ, ਉਹ ਸੰਸਾਰ ਦੇ ਵਿੱਚ ਕੋਈ ਵੀ ਵਾਪਰਦੀ ਕੋਈ ਘਟਨਾ ਹੋਵੇ, ਸਬਰ ਰਾਹੀਂ ਕਿ ਤਾਕਤ ਕੋਈ ਹੈ ਨਹੀਂ, ਜ਼ੋਰ ਆਪਣੇ ਕੋਲ ਨਹੀਂ, ਚੱਲਣੀ ਸਾਡੀ ਕੋਈ ਨਹੀਂ, ਤੇ ਸਬਰ ਦਾ ਅਰਥ ਹੈ ਕਿ ਉਹਨੂੰ ਚੁੱਪ ਕਰਕੇ ਆਪਣੀ ਜ਼ਿੰਦਗੀ ਵਿੱਚ ਮੰਨ ਲੈਣਾ। ਇਹ ਪਹਿਲੀ ਅਵਸਥਾ ਕਹਿ ਸਕਣਾ ਜੀ ਮੈਂ ਕਿ ਪਹਿਲੀ ਅਵਸਥਾ ਜ਼ੋਰ ਨਹੀਂ, ਤਾਕਤ ਨਹੀਂ, ਉਹਨੂੰ ਸਤ ਬਚਨ ਕਰਕੇ ਚੁੱਪ ਕਰਕੇ ਮੰਨ ਲੈਣਾ। ਇਹ ਕੱਲ੍ਹ ਅਸੀਂ ਡਿਟੇਲ ਨਾਲ ਵਾਚਿਆ ਸੀ। ਦੂਸਰਾ ਹੈ ਰਜ਼ਾ। ਵੈਸੇ ਰਜ਼ਾ ਲਫ਼ਜ਼ ਦੇ ਅੱਖਰੀ ਅਰਥ ਨੇ ਖੁਸ਼ੀ, ਕਿ ਅਗਲੀ ਅਵਸਥਾ ਇਹ ਵੇ ਕਿ ਜੋ ਕੁਝ ਵਾਪਰੇ, ਉਹ ਦੁੱਖ ਤਕਲੀਫ ਜੋ ਸੀ ਸ਼ਬਦ ਵਰਤੇ, ਕੁਝ ਵੀ ਵਾਪਰੇ, ਉਹਨੂੰ ਇੰਜ ਪ੍ਰਤੀਤ ਕਰਨ ਲੱਗ ਪੈਣਾ ਕਿ ਜੋ ਕੁਝ ਵਾਪਰ ਰਿਹਾ ਮੈਨੂੰ ਅੱਜ ਨਹੀਂ ਚੰਗਾ ਲੱਗ ਰਿਹਾ, ਪਰ ਸੱਚ ਇਹ ਵੇ ਮੇਰੇ ਪਰਮਾਤਮਾ ਨੇ ਇਹਦੇ ਵਿੱਚ ਵੀ ਮੇਰਾ ਭਲਾ ਹੀ ਕਰਨਾ ਹੈ। ਦੇਖੋ ਅਵਸਥਾ 'ਚ ਫਰਕ ਪੈ ਗਿਆ ਨਾ। ਪਹਿਲਾਂ ਸਬਰ ਕਿ ਚੁੱਪ ਕਰ ਗਿਆ, ਜੋ ਵਾਪਰਿਆ ਮਨਾ ਮੰਨ ਲੈ। ਹੁਣ ਦੂਸਰਾ ਸ਼ਬਦ ਵਰਤਿਆ ਹੈ ਰਜ਼ਾ, ਇਹਦਾ ਮਤਲਬ ਕਿ ਜੋ ਪਰਿਪੂਰਨ ਪਰਮਾਤਮਾ ਵੱਲੋਂ ਮੇਰੇ ਲਈ ਵਾਪਰਿਆ, ਸੱਚ ਇਹ ਵੇ ਕਿ ਇਹਦੇ ਵਿੱਚ ਮੇਰਾ ਭਲਾ ਹੋਣਾ ਹੈ। ਤੁਮ ਕਰੋ ਭਲਾ ਹਮ ਭਲੋ ਨਾ ਜਾਣੈ, ਸਾਨੂੰ ਸਮਝ ਕੋਈ ਨਹੀਂ, ਪਰ ਤੇਰੇ ਕੀਤੇ ਕਰਕੇ ਵਾਹਿਗੁਰੂ ਜੀ ਸਾਡਾ ਭਲਾ ਹੀ ਹੋਵੇਗਾ। ਇਹ ਦੂਸਰਾ ਤਰੀਕਾ ਹੈ। ਤੀਸਰੀ ਬੇਨਤੀ ਦਾਸ ਨੇ ਕੀਤੀ ਸੀ ਕਿ ਤਸਲੀਮ ਕਰਨਾ, ਇਹਦਾ ਮਤਲਬ ਹੈ ਸਵੀਕਾਰ ਕਰ ਲੈਣਾ। ਪਹਿਲਾਂ ਸੀ ਸਿਰਫ ਕਿ ਚੁੱਪ ਕਰਕੇ ਸਹਿ ਜਾਣਾ, ਫਿਰ ਇਹ ਮੰਨ ਲੈਣਾ ਇਹਦੇ ਵਿੱਚ ਭਲਾ ਹੋਵੇਗਾ, ਤੇ ਤੀਸਰਾ ਤਸਲੀਮ ਦਾ ਅਰਥ ਸੀ ਕਿ ਜੋ ਪਰਮਾਤਮਾ ਕਰਦਾ ਹੈ ਸੱਚ ਇਹ ਵੀ ਉਹਨੂੰ ਖਿੜੇ ਮੱਥੇ ਮਿੱਠਾ ਕਰਕੇ ਮੰਨ ਲੈਣਾ, ਇਹ ਭਾਣੇ ਦਾ ਸ਼ਿਖਰ ਹੈ। ਉਸ ਦੇ ਕੀਤੇ ਤੇ ਉਹਨੂੰ ਸਤ ਬਚਨ ਕਰਕੇ ਮਿੱਠਾ ਕਰਕੇ ਮੰਨਣਾ। ਅੱਜ ਮੈਂ ਬੇਨਤੀ ਫਿਰ ਉਸੇ ਤੋਂ ਸ਼ੁਰੂ ਕਰਨੀ ਚਾਹੁੰਦਾ ਹਾਂ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਅਰਥ ਕਰਦੇ ਹਾਂ ਸਾਨੂੰ ਸ਼੍ਰੀਮਾਨ ਭਾਈ ਗੁਰਦਾਸ ਸਾਹਿਬ ਨੂੰ ਕਾਫੀ ਵਾਚਣਾ ਪੈਂਦਾ ਹੈ, ਕਿਉਂਕਿ ਕਈ ਸ਼ਬਦਾਂ ਦੀਆਂ ਕੁੰਡੀਆਂ ਉਹਨਾਂ ਦੀ ਵਾਰਾਂ ਵਿੱਚੋਂ ਤੇ ਕਵਿਤਾ ਵਿੱਚੋਂ ਖੁੱਲਦੀਆਂ ਨੇ, ਅਰਥ ਮਿਲਦੇ ਨੇ। ਦੇਖੋ ਉਹ ਪਰਮਾਤਮਾ ਦਾ ਹੁਕਮ ਅਚਲ ਹੁਕਮ, ਜਿਹਨੂੰ ਕੋਈ ਬਦਲ ਨਹੀਂ ਸਕਦਾ, ਅਬਦਲ ਹੈ। ਤੇ ਸੱਚ ਇਹ ਮੈਂ ਉਸ ਦਿਨ ਵੀ ਕਿਹਾ ਸੀ, ਹੁਕਮ ਲਫ਼ਜ਼ ਨੂੰ ਕੇਵਲ ਬੰਦੇ ਦੀ ਜ਼ਬਾਨ ਤੋਂ ਨਿਕਲਿਆ ਹੁਕਮ ਮਤ ਸਮਝੋ।
ਬੰਦਾ ਕੋਈ ਵੀ ਹੁਕਮ ਕਰਦਾ ਹੈ, ਕੋਈ ਵੀ ਆਰਡਰ ਕਰਦਾ ਹੈ, ਉਹਨੂੰ ਪੂਰਿਆਂ ਕਰਨ ਲਈ ਬਾਹਰੋਂ ਬੜਾ ਮਟੀਰੀਅਲ, ਬਹੁਤ ਕੁਝ ਕਰਨਾ ਪੈਂਦਾ ਹੈ, ਬੰਦੇ ਇਕੱਠੇ ਕਰਨੇ ਪੈਂਦੇ ਨੇ। ਪਰ ਯਾਦ ਰੱਖੋ, ਜਦੋਂ ਪਰਮਾਤਮਾ ਹੁਕਮ ਵਰਤਾਂਦਾ ਹੈ, ਉਹਦੇ ਹੁਕਮ ਦੇ ਵਿੱਚ ਹੀ ਸਭ ਕੁਝ ਸਿਰਜਿਆ ਜਾਂਦਾ ਹੈ। ਜਿਹਨੂੰ ਸਤਿਗੁਰੂ ਨੇ ਜਪਜੀ ਸਾਹਿਬ 'ਚ ਇੱਕ ਸ਼ਬਦ ਕਿਹਾ, ਕੀਤਾ ਪਸਾਉ ਏਕੋ ਕਵਾਉ। ਇੱਕ ਸ਼ਬਦ ਕਿਹਾ, ਇੱਕ ਹੁਕਮ ਹੈ ਉਹਦਾ। ਕੀਤਾ ਪਸਾਉ ਏਕੋ ਕਵਾਉ, ਤਿਸ ਤੇ ਹੋਏ ਲੱਖ ਦਰਿਆਉ। ਹੁਣ ਉਸ ਹੁਕਮ ਵਿੱਚੋਂ ਸਭ ਕੁਝ ਪੈਦਾ ਹੋ ਗਿਆ। ਇਹਨੂੰ ਥੋੜ੍ਹਾ ਜਿਹਾ ਜਪਜੀ ਸਾਹਿਬ ਦੀ ਇਸ ਰਚਨਾ ਵਿੱਚੋਂ ਹਜ਼ੂਰ ਦੀ ਇਹ ਪੌੜੀ, ਤੇ ਮੇਰਾ ਖਿਆਲ ਜਿਹਨੂੰ ਹੁਕਮ ਦੀ ਸਮਝ ਪੈ ਜਾਏ, ਉਹ ਕਲਪਦਾ ਵੀ ਕੋਈ ਨਹੀਂ। ਤੇ ਜਿੰਨੀ ਦੇਰ ਤੱਕ ਬੰਦਾ ਹਉਮੈ 'ਚ ਜੀਂਦਾ ਹੈ, ਓਨੀ ਦੇਰ ਤੱਕ ਹੁਕਮ ਮੰਨਦਾ ਵੀ ਨਹੀਂ, ਕਿਉਂਕਿ ਇਹਦੀ ਈਗੋ ਕਹਿੰਦੀ ਹੈ, ਤੇਰੇ ਤੋਂ ਵੱਡਾ ਇਸ ਦੁਨੀਆ ਵਿੱਚ ਕੌਣ ਹੈ? ਜਦੋਂ ਹਉ ਮਰੇਗੀ, ਉਦੋਂ ਹੁਕਮ ਦੀ ਸਮਝ ਪਏਗੀ। ਜਦੋਂ ਹੁਕਮ ਦੀ ਸਮਝ ਪੈ ਜਾਏਗੀ, ਉਦੋਂ ਬਾਅਦ ਹਉਮੈ ਨੇੜੇ ਨਹੀਂ ਆਏਗੀ। ਹਜ਼ੂਰ ਦੀ ਇਹ ਪੌੜੀ ਆਪ ਸਭ ਨੂੰ ਚੇਤੇ ਹੈ ਕਿ ਹੁਕਮੀ ਹੋਵਣ ਆਕਾਰ, ਇਹ ਸੌਖਾ ਹੋ ਜਾਏਗਾ ਮੰਨਣ ਵਿੱਚ। ਹੁਕਮੀ ਹੋਵਣ ਆਕਾਰ, ਹੁਕਮ ਨਾ ਕਹਿਆ ਜਾਈ। ਹਰ ਢਾਂਚਾ, ਆਕਾਰ ਦਾ ਅਰਥ ਕੇਵਲ ਸਾਡਾ ਸਰੀਰ ਨਹੀਂ, ਕਿ ਜੋ ਕੋਈ ਦ੍ਰਿਸ਼ਟਮਾਨ ਸਾਨੂੰ ਨਜ਼ਰ ਆਉਂਦਾ ਪਿਆ, ਜੋ ਢਾਂਚਾ ਹੈ, ਹਰ ਆਕਾਰ ਉਹਦੇ ਹੁਕਮ ਦੇ ਵਿੱਚ ਹੋਇਆ ਹੈ। ਉਹ ਭਾਵੇਂ ਪਰਬਤ ਨੇ, ਭਾਵੇਂ ਸਮੁੰਦਰ ਨੇ। ਹੁਕਮੀ ਹੋਵਣ ਆਕਾਰ, ਹੁਕਮ ਨਾ ਕਹਿਆ ਜਾਈ, ਹੁਕਮੀ ਹੋਵਨ ਜੀ, ਹੁਕਮ ਮਿਲੈ ਵਡਿਆਈ। ਹੁਣ ਉਹਦੇ ਹੁਕਮ ਵਿੱਚ ਜੀ ਪੈਦਾ ਹੋਇਆ ਹੈ, ਉਹਦੇ ਹੁਕਮ ਦੇ ਵਿੱਚ ਵਡਿਆਈ ਮਿਲ ਰਹੀ ਹੈ। ਹੁਕਮੀ ਹੋਵਨ ਜੀ, ਹੁਕਮ ਮਿਲੈ ਵਡਿਆਈ, ਹੁਕਮੀ ਉੱਤਮ ਨੀਚ, ਹੁਕਮ ਲਿਖ ਦੁੱਖ ਸੁੱਖ ਪਾਈਐ, ਇਕ ਨਾ ਹੁਕਮੀ ਬਖਸ਼ੀਸ਼। ਹੁਣ ਇਹਨੂੰ ਸਮਝ ਜੇ, ਨਾ ਕੋ ਮੂਰਖ ਨਾ ਕੋ ਸਿਆਣਾ, ਵਰਤੈ ਸਭ ਕਿਛ ਤੇਰਾ ਭਾਣਾ। ਵੇਖੋ, ਸੁਰਤ ਨੂੰ ਚੁੱਕਾਂਗੇ ਤੇ ਸਮਝ ਪਏਗੀ ਕਿ ਕਿਹੜਾ ਮੂਰਖ ਤੇ ਕਿਹੜਾ ਸਿਆਣਾ, ਕਿਹੜਾ ਅਗਿਆਨੀ ਤੇ ਕਿਹੜਾ ਗਿਆਨੀ, ਕਿਹੜਾ ਸਹੀ ਰਸਤੇ ਤੇ ਕਿਹੜਾ ਭੁੱਲਿਆ ਹੋਇਆ। ਹੇ ਪ੍ਰਮਾਤਮਾ, ਮੂਰਖ ਵਿੱਚ ਵੀ ਤੇ ਸਿਆਣਿਆਂ ਵਿੱਚ ਤੇਰਾ ਹੀ ਤਾਂ ਭਾਣਾ ਵਰਤ ਰਿਹਾ ਹੈ ਨਾ। ਜਿਹੜੇ ਅੱਤ ਦੇ ਉੱਤਮ ਨੇ, ਸ੍ਰੇਸ਼ਟ ਨੇ, ਉਹ ਵੀ ਤੇਰੇ ਹੁਕਮ 'ਚ ਨੇ। ਜਿਹੜੇ ਨੀਚ ਕਰਮ ਕਰਦੇ ਪਏ ਨੇ ਪਰਮਾਤਮਾ, ਉਹ ਵੀ ਤੇਰੇ ਹੁਕਮ 'ਚ ਨੇ। ਹੁਣ ਇਹਨੂੰ ਫਿਰ ਸਮਝਿਓ, ਆਮ ਤੌਰ ਤੇ ਬੰਦਾ ਇਹਦੇ ਨਾਲ ਸਹਿਮਤ ਨਹੀਂ ਹੁੰਦਾ ਵੀ ਜਿਹੜੇ ਨੀਚ ਕਰਮ ਕਰਦੇ ਨੂੰ ਠੋਕੋ, ਇਹ ਸ਼ਬਦ ਅਸੀਂ ਕਹਾਂਗੇ, ਉਹ ਖਤਮ ਹੋ ਜਾਣੇ ਚਾਹੀਦੇ ਦੁਨੀਆ 'ਚ। ਯਾਦ ਰੱਖੋ, ਬੰਦੇ ਦੇ ਵੱਸ ਵਿੱਚ ਹੁੰਦਾ, ਇਹ ਕਿਸੇ ਨੂੰ ਆਪਣੇ ਤੋਂ ਬਿਨਾਂ ਰੋਟੀ ਨਾ ਖਾਣ ਦਿੰਦਾ। ਪਰਮਾਤਮਾ ਤੇ ਇੰਨਾ ਬੇਅੰਤ ਹੈ, ਸੱਚ ਇਹ ਵੇ ਬੰਦੇ ਦੀ ਪਰਵਾਹ ਨਾ ਕਰਦਿਆਂ ਹੋਇਆਂ ਵੀ ਇਹਦੇ ਵਿਰੋਧੀ ਦੀ ਪੱਤ ਢੱਕੀ ਜਾਂਦਾ ਹੈ। ਇਸ ਕੈ ਹਾਥ ਹੋਏ ਤਾਂ ਸਭ ਕਿਛ ਲੇਹਿ, ਬੰਦੇ ਦੇ ਹੱਥ ਵਿੱਚ ਹੋਵੇ, ਸੱਚ ਇਹ ਵੇ, ਇਹ ਕਿਸੇ ਨੂੰ ਕੁਛ ਦੇ ਨਾ। ਮੈਂ ਫਿਰ ਬੇਨਤੀ ਕਰਾਂਗਾ ਇਹਨੂੰ ਭਾਣੇ ਨੂੰ ਸਮਝਣ ਲਈ ਕਿ ਹੁਕਮੀ ਹੋਵਣ ਆਕਾਰ, ਹੁਕਮ ਨਾ ਕਹਿਆ ਜਾਈ, ਹੁਕਮੀ ਹੋਵਨ ਜੀ, ਹੁਕਮ ਮਿਲੈ ਵਡਿਆਈ।